अरे वो तो रेसिंग है अल्पविराम इसके बाद ये अब इसके बाद ये नियम आला सेंटीपी अब इसके बाद ये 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 अब � ਦੀ ਆਪਣੇ ਨਾਪੇ ਨੂੰ ਜਾਂ ਆਪਣੇ ਦੇਸ਼ ਨੂੰ ਜੋ ਕਿ ਇਸ ਰਸ਼ ਅਵੇ ਆਦਿ ਦਾ ਸੁੰਦਰ ਬਣਾਉਣ ਦਾ ਤਕਨੋ ਕਿ پوری ਦੁਨੀਆ ਦੇ ਵਿੱਚ ਪ੍ਰਦੂਸ਼ਣ ਦੀਆਂ ਕਿਸਮਾਂ ਬਹੁਤ ਨੇ ਜਦੋਂ ਸਾਡੀ ਜ਼ਬਾਨ ਤੋਂ ਕੋਈ ਗਲਤ ਲਫ਼ਜ਼ ਬੋਲ ਦਿਆ ਕਿ ਪ੍ਰਦੂਸ਼ਣ ਹੈ ਕਿਸੇ ਬਾਰੇ ਮਾੜਾ ਬੋਲਣਾ ਵੀ ਪ੍ਰਦੂਸ਼ਣ ਹੈ ਰੋਮਸ ਲਾ ਲਾ ਜਿੰਦਾਬਾਦਾ ਕੋਰੇਨਾ ਪਰਮਾਤਮਾ ਦਾ ਕੈਮਰਾ ਚੌਥੀ ਘੰਟੇ ਚੱਲਦਾ ਹੋਵੇ ਦੇਖਦੇ ਅਸੀਂ ਨੱਬ ਸ਼ਹਿਰ ਦੇ ਵਿੱਚ ਬੜੀ ਧੀਰ ਤੋਂ ਇਹ ਮਹਿੰਮ ਚਲਾ ਰਹੇ ਆ ਪਰ ਹੁਣ ਅਸੀਂ ਜਿਹੜੀ ਹੈ ਉਹਨੂੰ ਬਹੁਤ ਸੀਰੀਅਸਲੀ ਲੈ ਰਹੇ ਹਾਂ ਕਿਉਂਕਿ ਪਲਾਸਟਿਕ ਦੇ ਜਿਹੜੇ ਬੈਗ ਨੇ ਪਲਾਸਟਿਕ ਦੀਆਂ ਬੋਤਲਾਂ ਨੇ ਜਾਂ ਪਲਾਸਟਿਕ ਦੇ ਚਿਪਸ ਵਗੈਰਾ ਕੁਲ ਕ੍ਰੈਡਿਟ 'ਚ ਵੀ ਆਉਂਦੇ ਨੇ ਉਹ ਆਪਾਂ ਖਾ ਕੇ ਸਿੱਟ ਦਿੰਨੇ ਆ ਜੀ ਪੂਰੇ ਦੇ ਰੂਪ ਦੇ ਵਿੱਚ ਜਦੋਂ ਆਪਾਂ ਨਹੀਂ ਚੱਕਦੇ ਫਿਰ ਉਹ ਨਾਲੀ ਦੇ ذریعے ਵੱਡੇ ਨਾਲੇ ਜਾਂਦੇ ਨਾ ਤਾਂ ਸਟਕ ਹੋ ਜਾਂਦੇ ਨਾਲੇ ਪਾਣੀ ਚੋਕ ਹੋ ਜਾਂਦਾ ਜਿਸ ਦੇ ਕਰਕੇ ਪਾਣੀ ਜਿਹੜਾ ਉਹਦਾ ਬਾਹਰ ਨਹੀਂ ਹੁੰਦਾ ਉਹਦੇ ਕਰਕੇ ਮੱਛਰ ਬਣਦਾ ਜੀ ਉਹਦੇ ਨਾਲ ਮਲੇਰੀਆ ਫੈਲਦਾ ਉਹਦੇ ਨਾਲ ਉਹ ਪਾਣੀ ਜਿਹੜਾ ਧਰਤੀ ਥੱਲੇ ਜਾਂਦਾ ਉਹਦੇ ਨਾਲ ਕੈਂਸਰ ਫੈਲਦੀ ਹੈ ਤੇ ਅੱਜ ਅਸੀਂ 6000 ਬੈਗ ਜਿਹੜੇ ਆ ਕੱਪੜੇ ਦੇ ਤਿਆਰ ਕਰਕੇ ਜਿਹਦੇ ਉੱਪਰ ਪਾਸ਼ਾ ਵਿਪਾਰ ਪਟਿਆਲਾ ਵੱਲੋਂ ਪ੍ਰੋਪਰ ਚੈੱਕ ਕਰਕੇ ਅਸੀਂ ਜਿਹੜੇ ਸਾਡੇ ਸਪான்ਸਰ ਨੇ ਇੰਡੀਨ ਗਰੁੱਪ ਜਿਹੜਾ ਉਹਨਾਂ ਦਾ ਮਾਂ ਤੇ ਇੱਕ ਪਾਸੇ ਅਸੀਂ ਪੰਜਾਬੀ ਜ਼ੁਬਾਨ ਜਿਹੜੀ ਹੈ ਪੂਰਾ ਐਡਾ ਜਿਹੜਾ ਜੀ ਸਾਡੀ ਪਾਸ਼ਾ ਜਿਹੜੀ ਆ ਉਹ ਵੀ ਲਿਖੀ ਆ ਤਾਂ ਕਿ ਇੱਕ ਅਵੇਰਨੈਸ ਵੀ ਜਾਵੇ ਕਿ ਆਪਣੀ ਭਾਸ਼ਾ ਨਾਲ ਜੁੜੋ ਆਪਣੇ ਪੰਜਾਬ ਨਾਲ ਆਪਣੀ ਪੰਜਾਬੀ ਨਾਲ ਜੁੜੋ ਤੇ ਉਹ ਅਸੀਂ ਇਹ ਸ਼ੁਰੂਆਤ ਕੀਤੀ ਆ ਤੇ ਇਹਦੇ ਵਿੱਚ ਅਸੀਂ ਜਿਵੇਂ ਅੱਜ ਬੱਚਿਆਂ ਨੂੰ ਇਹ ਪ੍ਰੇਰਿਤ ਕੀਤਾ ਜੀ ਅੱਜ ਸਵੇਰ ਦਾ ਅਸੀਂ ਬਾਜ਼ਾਰ ਦੇ ਵਿੱਚ ਜਾਵਾਂਗੇ ਸਾਰੇ ਦੁਕਾਨਦਾਰਾਂ ਨੂੰ ਇਹ ਬੈਗ ਦੇਵਾਂਗੇ ਔਰ ਉਹਨਾਂ ਨੂੰ ਕਹਾਂਗੇ ਵੀ ਔਰ ਨਗਰ ਕੌਂਸਲ ਨਾਪਾ ਦੀ ਪ੍ਰੋਪਰ ਡਿਊਟੀ ਲਾ ਰਹੀਆਂ ਜੀ ਕਿ ਹਰੇਕ ਐਮਸੀ ਆਪਣੇ ਆਪਣੇ ਵਾਰਡ ਦੇ ਵਿੱਚ ਜ਼ਿੰਮੇਵਾਰੀ ਲਵੇ ਕਿ ਹਰੇਕ ਘਰ ਦੇ ਵਿੱਚ ਇਹ ਬੈਗ ਜਿਹੜਾ ਪਹੁੰਚਦਾ ਹੋਵੇ ਤਾਂ ਕਿ ਕੋਈ ਪਲਾਸਟਿਕ ਜਿਹੜਾ ਇਸਤੇਮਾਲ ਨਾ ਕਰੇ ਔਰ ਜਿਹੜਾ ਬਹੁਤ ਵੱਡਾ ਨੁਕਸਾਨ ਸਾਡੀ ਜ਼ਿੰਦਗੀਆਂ ਦਾ ਹੋ ਰਿਹਾ ਪਲਾਸਟਿਕ ਕਰਕੇ ਉਹ ਤੋਂ ਬਚਿਆ ਜਾ ਸਕੇ ਔਰ ਇਹ ਮੁਹਿੰਮ ਜਿਹੜੀ ਅਸੀਂ ਬਹੁਤ ਸੀਰੀਅਸਲੀ ਕਰਨੀ ਚਾਹੁੰਦੇ ਆ ਕਿਉਂਕਿ ਅੱਜ ਕੱਲ ਦੇ ਜਿਹੜੇ ਦਿਨ ਹੁੰਦੇ ਹੁਣ ਬਰਸਾਤਾਂ ਸ਼ੁਰੂ ਨੇ ਤੇ ਇੱਕ ਅਸੀਂ ਬੂਟੇ ਲਾਉਣ ਦੀ ਜਿਹੜੀ ਹੈ ਜੀ ਮੈਂ ਆਪਣੀ ਇੱਕ ਟੀਮ ਬਣਾਈ ਹੈ 25 ਜਣਿਆਂ ਦੀ ਉਹ ਅਸੀਂ तकरीबन ਮੈਂ 25000 ਬੂਟਾ ਮੇਰਾ ਟਾਰਗੇਟ ਹੈ ਜੀ ਕਿ ਅਸ ਪਿੰਡਾਂ ਦੇ ਵਿੱਚ ਉਹ ਬੂਟੇ ਜਿਹੜੇ ਲਾਉਣੇ ਆ ਸ਼ਹਿਰ ਦੇ ਵਿੱਚ ਵੀ ਲਾਉਣੇ ਆ ਜਿਹੜੀਆਂ ਸੇਫ ਜਗ੍ਹਾ ਉੱਥੇ ਲਾਉਣੇ ਆ ਔਰ ਬੂਟੇ ਕੱਲੇ ਲਾਉਣੇ ਨੇ ਜੀ ਉਹਦੀਆਂ ਫੋਟੋ ਖਿੱਚ ਕੇ ਉਹਦਾ ਹਰੇਕ ਸਾਲ ਬਰਥਡੇ ਮਨਾਇਆ ਕਰਨਾ ਹੈ ਹੈਪੀ ਬਰਥਡੇ ਮਨਾਇਆ ਕਰਨਾ ਕਿਦ ਰਕ ਤੱਕ ਕਿ ਪਿਛਲੇ ਸਾਲ ਲਾਇਆ ਸੀ ਅੱਜ ਕਿੰਨੇ ਸਾਲ ਦਾ ਹੋ ਗਿਆ ਅੱਜ ਕਿੰਨੇ ਸਾਲ ਦਾ ਹੋ ਗਿਆ ਉਹ ਤਾਂ ਕਿ ਜਿਹੜਾ ਵਾਤਾਵਰਨ ਨਾ ਲਗਾਤਾਰ ਜਿਹੜਾ ਪ੍ਰਦੂਸ਼ਿਤ ਹੋ ਰਿਹਾ ਉਹ ਤੋਂ ਬਚਾਇਆ ਜਾ ਸਕੇ ਕਿਉਂਕਿ ਬੁਰੀ ਦੁਨੀਆ ਦੇ ਵਿੱਚ ਇਹ ਮੁਹਿੰਮ ਜਿਹੜੀ ਚਲਣੀ ਚਾਹੀਦੀ ਆ ਔਰ ਨਾਬਾ ਵਿਧਾਨ ਸਭਾ ਦੇ ਵਿੱਚ ਅਸੀਂ ਮੁਹਿੰਮ ਜਿਹੜੀ ਚਲਾ ਰਹੇ ਆ ਉਹਦੇ ਨਾਲ ਹੀ ਜਿਹੜਾ ਫਰਕ ਪਲਾਸਟਿਕ ਤੇ ਬੰਦ ਕਰਾਂਗੇ ਉਹਦਾ ਨਾਲ ਬਹੁਤ ਵੱਡਾ ਫਰਕ ਪੈਣਾ ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਬਦਲਾਅ ਲਿਆ ਸਕਦੀਆਂ ਨੇ ਔਰ ਸਾਨੂੰ ਗੁਰੂ ਸਾਹਿਬ ਦੇ ਉਪਦੇਸ਼ ਮੁਤਾਬਕ ਵੀ ਚੱਲਣਾ ਚਾਹੀਦਾ ਸਾਨੂੰ ਇਹ ਜਿਹੜੀ ਕੁਦਰਤ ਦੀ ਥੜੀ ਦੇਣਾ ਬਹੁਤ ਵੱਡੀ ਇਹਦਾ ਖਲਵਾੜ ਨਹੀਂ ਕਰਨਾ ਚਾਹੀਦਾ ਦਰਖਤ ਨੂੰ ਨਾ ਸਾੜੋ ਦਰਖਤ ਦੀ ਦਰਖਤ ਭਾਵੇਂ ਇੱਕ ਲਾਓ ਪਰ ਉਹਨੂੰ ਪਾਲ ਕੇ ਵੱਡਾ ਕਰੋ ਤਾਂ ਕਿ ਜਦੋਂ ਤੁਸੀਂ ਇਸ ਦੁਨੀਆ 'ਚ ਨਾ ਹੋਵੋ ਦਰਖਤ ਤੁਹਾਡੀ ਨਿਸ਼ਾਨੀ ਰਹੇ ਤੁਹਾਡੇ ਬਜ਼ੁਰਗਾਂ ਦੀ ਨਿਸ਼ਾਨੀ ਤੁਹਾਡੀ ਨਿਸ਼ਾਨੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਮਿੱਠੇ ਫਲ ਦੇਵੇ ਛਾਂ ਦੇਵੇ ਔਰ ਜਿਹੜਾ ਆਪਣੀ ਆਕਸੀਜਨ ਆ ਉਹ ਵੀ ਦਵੇ ਸੋ ਇਹ ਮਹਿੰਮ ਜਿਹੜੀ ਬਹੁਤ ਜ਼ਰੂਰੀ ਸਿਗੀ ਮੈਂ ਵਿਸ਼ੇਸ਼ ਤੌਰ ਤੇ ਐਸਡੀਐਮ ਨਾਪਾ ਤਰਸੀਦ ਚੰਦੀ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਬਹੁਤ ਸੀਰੀਅਸ ਹੋ ਕੇ ਮੇਰੇ ਨਾਲ ਡਿਸਕਸ ਕਰਕੇ ਸਾਰਾ ਪਲਾਨ ਤਿਆਰ ਕੀਤਾ ਸਾਡੇ ਜਗਜੀਤ ਸਿੰਘ ਜੀ ਸਾਡੀ ਨਗਰ ਕੌਂਸਲ ਨਾਪਾ ਦੀ ਸਾਰੀ ਟੀਮ ਔਰ ਸਾਰਿਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਸਭ ਦਾ ਸਹਿਯੋਗ ਵੀ ਚਾਹੀਦਾ ਕਿ ਜੇ ਅਪਾ ਚਾਹੁੰਦੇ ਆ ਕਿ ਸਾਡਾ ਨਾਭਾ ਮੈਂ ਇੱਕ 슬ੋਗਨ ਚਲਾਇਆ ਹੈ ਕਿ ਮੈਂ ਨਾਭਾ ਹਾਂ ਮੈਂ ਤੁਹਾਡਾ ਹਾਂ ਮੈਨੂੰ ਸਾਫ਼ ਰੱਖੋ ਜੇ ਅਸੀਂ ਚਾਹੁੰਦੇ ਆ ਕਿ ਸਾਡਾ ਨਾਬਾ ਸਾਫ ਹੋ ਗਿਆ ਤਾਂ ਸਾਨੂੰ ਫਿਰ ਇਹਨਾਂ ਚੀਜ਼ਾਂ ਦੇ ਧਿਆਨ ਦੇਣਾ ਪੈਣਾ ਔਰ ਉਹ ਧਿਆਨ ਦਵਾਗੇ ਤਾਂ ਸਾਡੀ ਜ਼ਿੰਦਗੀ ਬਚ ਜਾਏ ਸਰਕਾਰ ਵੱਲੋਂ ਕਿਉਂ ਨਹੀਂ ਬੈਨ ਲਗਾਇਆ ਜਾਂਦਾ ਸਰਕਾਰ ਵੱਲੋਂ ਗਾਈਡਲਾਈਨ ਤਾਂ ਹੈਗੀਆਂ ਨੇ ਜੀ ਪਰ ਉਹਨੂੰ ਫੋਲੋ ਨਹੀਂ ਕੋਈ ਕਰਦਾ ਫੋਲੋ ਜਿਹੜਾ ਵਿਲਪਵਰਨਾ ਹੋਊਗਾ ਜੇ ਪੋਲਿਟਿਕਲ ਬੰਦੇ ਜੁਡੀਸ਼ੀਅਲ ਸਿਸਟਮ ਜਿਹੜਾ ਸਾਰਾ ਨਾਲ ਹੋ ਕੇ ਇਕੱਠੇ ਹੋ ਕੇ ਆਪਾਂ ਪ੍ਰੇਰਿਤ ਕਰਾਂਗੇ ਇਹਦੇ ਉੱਪਰ ਨਕੇਲ ਕਸਾਂਗੇ ਜੀ ਔਰ ਵਿਚਣ ਦੇ ਉੱਪਰ ਪਾਬੰਦੀ ਲਾਵਾਂਗੇ ਔਰ ਜਿਹੜੇ ਵਰਤਦੇ ਨੇ ਉਹਨਾਂ ਨੂੰ ਘਰ ਘਰ ਜਾ ਕੇ ਸਮਝਾਵਾਂਗੇ ਇਹਨਾਂ ਨੂੰ ਰੋਕਾਂਗੇ ਤਾਂ ਮੇਰਾ ਖਿਆਲ ਆ ਬਦਲਾ ਆ ਸਕਦਾ ਓਕੇ ਕੱਲ ਜਿੰਨੀ ਚੋਣ ਜਲੰਧਰ ਜਿਹੜੀ ਹੈ ਜਲੰਧਰ ਪੱਛਮੀ ਦਾ ਨਤੀਜਾ ਆ ਰਿਹਾ ਔਰ ਬੜਾ ਪੋਜ਼ਿਟਿਵ ਵੇਵ ਹੈ ਜੀ ਆਮਾ ਦੀ ਪਾਰਟੀ ਜਿਹੜੀ ਹੈ ਉਹ 101% ਜਿੱਤੂਗੀ ਤੁਸੀਂ ਵੋਟ ਪਾ ਕੇ ਨਹੀਂ ਮੇਰੀ ਵੋਟ ਦਾ ਨਾਪਿਆ ਜੀ ਮੇਰੀ ਵੋਟ ਨਾਪਿਆ ਪ੍ਰਚਾਰ ਜ਼ਰੂਰ ਕੀਤਾ ਜੀ ਜਿਹੜੇ ਸੀਨ ਸਾਹਿਬ ਨੇ ਡਿਊਟੀ ਲਈ ਸੀਗੀ ਸਾਡੀ ਸਾਰੀ ਟੀਮ ਨੇ ਡਿਊਟੀ ਲਈ ਸੀਗੀ ਤੇ ਉਹਦੇ ਤਹਿਤ ਹੀ ਅਸੀਂ ਪ੍ਰੋਟੋਕੋਲ ਮੁਤਾਬਕ ਆਪਣੀ ਆਪਣੀ ਜੌਬ ਜਿਹੜੀ ਹੈ ਨਿਭਾਈ ਹੈ ਔਰ ਬੜਾ ਪੋਜ਼ਿਟਿਵ ਰਿਸਪੌਂਸ ਹੈ ਜੀ ਬਹੁਤ ਅੱਛਾ ਰਿਸਪੌਂਸ ਹੈ ਤੇ ਪ੍ਰਮਾਤਮਾ ਕਿਰਪਾ ਕਰੇ ਕੱਲ ਜਲੰਧਰ ਫਤਿਹ ਹੋਏਗਾ ਕੇਜਰੀਵਾਲ ਨੂੰ ਤਾਂ ਪਹਿਚੇ ਵੀ ਅੱਛੇ ਜਿਹੜੇ ਹੈਗਾ ਉਹ ਆਉਣਾ ਫੈਸਲਾ ਦੇਖੋ ਇਹ ਮਾਨਜੋ ਜਿਹੜਾ ਕੋਰਟ ਦਾ ਫੈਸਲਾ ਹੈ ਕੋਰਟ ਨੇ ਫੈਸਲਾ ਕਰਨਾ ਅਸੀਂ ਸਤਿਕਾਰ ਕਰਦੇ ਹਾਂ ਕੋਰਟ ਦਾ ਔਰ ਮੈਨੂੰ ਉਮੀਦ ਹੈ ਕਿ ਅਭਿੰਨ ਕੇਜਰੀਵਾਲ ਸਾਹਿਬ ਜਿਹੜੇ ਆ ਉਹ ਜੇਲ੍ਹ ਤੋਂ ਬਾਹਰ ਹੋ ਬਹੁਤ ਪਈ ਇਹ ਤਾਂ ਪੁੱਛਿਆ ਤੁਹਾਨੂੰ ਰੋਟ ਪਈ ਹੋਈ ਇੱਥੇ ਇਹ ਤਾਂ ਉਹੀ 1 ਮਹੀਨਾ ਪਹਿਲਾਂ ਦੀ ਸਮਾਂ ਸਿਰਜਣ ਜੋ ਕਿਸ ਤਰ੍ਹਾਂ ਦੇਖ ਲਓ ਜੋ ਮੁਹਿੰਮ ਸ਼ੁਰੂ ਕੀਤੀ ਹੈ ਕਿੰਨਾ ਕੇ ਦਾ ਅਸਰ ਹੋਵੇ ਇੱਕ ਛੋਟੀ ਜੀ ਸ਼ੁਰੂਆਤ ਹੈ ਜੀ ਇਹ ਮੈਂ ਜਿਹੜੇ ਇੱਥੋਂ ਦੇ ਉਦਯੋਗਪਤੀ ਆ ਉਹਨਾਂ ਨੂੰ ਸੀਐਸਆਰ ਐਕਟੀਵਿਟੀ ਤਹਿਤ ਇਹ ਥੈਲੇ ਚ ਭੌਂਦੀ ਬੇਨਤੀ ਕੀਤੀ ਸੀ ਤੇ ਪਹਿਲ ਜਿਹੜੀ ਹੈਗੀ ਹੈ ਇੰਡੀਅਨ ਜਿਹੜਾ ਗੈਸ ਪਲਾਟ ਹੈਗਾ ਉਹਨਾਂ ਦੇ ਪ੍ਰਬੰਧਕਾਂ ਵੱਲੋਂ ਕੀਤੀ ਗਈ ਹੈ 6000 ਥੈਲੇ ਚ ਪਾਏ ਗਏ ਨੇ ਐਮਐਲਏ ਸਾਹਿਬ ਨੇ ਮੈਨੂੰ ਮੈਂ ਰਿਕਵੈਸਟ ਕੀਤੀ ਸੀ ਵੀ ਮਿਊਸਪਲ ਕਮੇਟੀ ਵੱਲੋਂ ਅਸੀਂ ਜਿਹੜੇ ਅਜੇ ਥੱਲੇ ਜਿਹੜੇ ਹੈਗੇ ਸਵਸ਼ ਭਾਰਤ ਮੈਂ ਜਿਹੜੀ ਸਕੀਮ ਹੈ ਉਹਦੇ ਤਹਿਤ ਅਸੀਂ ਛਪਾ ਸਕਦੇ ਹਾਂ ਫੰਡ ਵੀ ਆਉਂਦੇ ਨੇ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਉਹ ਨਗਰ ਕੌਂਸਲ ਵੱਲੋਂ ਵੀ ਇਹ ਵਾਲਾ ਕਰਨਗੇ ਤੇ ਮੈਂ ਬੇਨਤੀ ਕਰਦਾ ਹਾਂ ਵੀ ਜਿਹੜੇ ਵੱਡੇ ਵੱਡੇ ਉਦਯੋਗਪਤੀ ਨੇ ਇੱਥੇ ਉਹਨਾਂ ਨੂੰ ਬੇਨਤੀ ਕੀਤੀ ਵੀ ਆ ਵੀ ਉਹ ਵੀ ਇਸ ਪਹਿਲ ਦੇ ਵਿੱਚ ਅੱਗੇ ਆਉਣ ਤੇ ਥੱਲਾ ਛਪਾਉਣ ਤੋਂ ਪਹਿਲਾਂ ਇਹ ਇਹ ਇੱਕ ਬੇਨਤੀ ਹੋ ਰਹੀ ਹੈ ਪੀਪਾਸ਼ਾ ਭਾਗ ਦੇ ਜਿਹੜੇ ਜ਼ਿਲ੍ਹਾ ਪਾਸ਼ਾ ਅਫਸਰ ਹੈ ਉਹਨਾਂ ਤੋਂ ਜ਼ਰੂਰ ਇਹ ਚੈੱਕ ਕਰਾ ਲੈਣ ਤਾਂ ਜੋ ਪੰਜਾਬੀ ਦੇ ਸ਼ਬਦ ਜੋੜ ਸਹੀ ਰਹਿਣ ਅਸੀਂ ਜੇ ਇਹ ਛੋਟੀ ਜੀ ਸ਼ੁਰੂਆਤ ਕਰਾਂਗੇ ਬੱਚਿਆਂ ਤੋਂ ਤਾਂ ਸ਼ੁਰੂਆਤ ਕੀਤੀ ਵੀ ਹੈ ਬੱਚੇ ਸਮਝਣਗੇ ਘਰੇ ਗੱਲ ਕਰਨਗੇ ਤਾਂ ਇਸ ਪਲਾਸਟਿਕ ਪ੍ਰਤੀ ਜਿਹੜੀ ਹੈਗੀ ਨਾ ਵਰਤਨ ਪ੍ਰਤੀ ਜਾਗਰੂਕਤਾ ਆਏਗੀ ਤੇ ਇੱਕ ਛੋਟੀ ਜੀ ਪਹਿਲ ਹੈ ਵੱਡਾ ਵੱਡੇ ਉਹਦੇ ਵਿੱਚ ਵੱਡੇ ਰੂਪ ਦੇ ਵਿੱਚ ਆਏਗੀ ਤੇ ਅਸੀਂ ਨਾਬਾਂ ਨੂੰ ਪਲਾਸਟਿਕ ਮੁਕਤ ਕਰ ਸਕਾਂਗੇ ਮੈਂ ਬੇਨਤੀ ਕਰਦਾ ਹਾਂ ਵੀ ਤੁਸੀਂ ਵੀ ਇਸ ਮਹਮ ਦੇ ਵਿੱਚ ਹਿੱਸਾ ਬਣੋ ਤੇ ਜਿੱਥੇ-ਜਿੱਥੇ ਤੁਹਾਡੇ ਲਿੰਕ ਨੇ ਜਿਹੜੇ ਉਦਯੋਗਪਤੀ ਆ ਉਹਨਾਂ ਨੂੰ ਕਹੋ ਵੀ ਇਸ ਤਰ੍ਹਾਂ ਦੇ ਥੱਲੇ ਕੱਪੜੇ ਦੇ ਸ਼ਪਾਕੇ ਬਾ ਇੱਕ ਪਾਸੇ ਨਾਮ ਆਪ ਦਾ ਸ਼ਵਾਸਕਦੇ ਨੇ ਪੰਜਾਬੀ ਚ ਸ਼ਵਾਸਕਨ ਬਣ ਤੇ ਨਾਲ ਜਿਹੜਾ ਉੜਾੜਾ ਦਾ ਇੱਕ ਪਾਸੇ ਉਸ ਬਾਅਦ ਉੱਚ ਉਹਦੇ ਵਿੱਚ ਵੱਡੇ ਰੂਪ ਦੇ ਵਿੱਚ ਆਏਗੀ ਤੇ ਅਸੀਂ ਨਾਬਾਂ ਨੂੰ ਪਲਾਸਟਿਕ ਮੁਕਤ ਕਰ ਸਕਾਂਗੇ ਮੈਂ ਬੇਨਤੀ ਕਰਦਾ ਹਾਂ ਵੀ ਤੁਸੀਂ ਵੀ ਇਸ ਮਹਮ ਦੇ ਵਿੱਚ ਹਿੱਸਾ ਬਣੋ ਤੇ ਜਿੱਥੇ-ਜਿੱਥੇ ਤੁਹਾਡੇ ਲਿੰਕ ਨੇ ਜਿਹੜੇ ਉਦਯੋਗਪਤੀ ਆ ਉਹਨਾਂ ਨੂੰ ਕਹੋ ਵੀ ਇਸ ਤਰ੍ਹਾਂ ਦੇ ਥੱਲੇ ਕੱਪੜੇ ਦੇ ਛਪਾ ਕੇ ਬਾ ਇੱਕ ਪਾਸੇ ਨਾਮ ਆਪ ਦਾ ਸਵਾਸ਼ਕ ਦੇ ਨੇ ਪੰਜਾਬੀ ਚ ਛਪਾਉਣ ਤੇ ਨਾਲ ਜਿਹੜਾ ਉੜਾੜਾ ਦਾ ਇੱਕ ਪਾਸੇ ਉਸ ਬਾਅਦ ਛਪਾ ਕੇ ਤੇ ਲੋਕਾਂ ਚ ਵੰਡਣ ਜੇ ਅਸੀਂ ਸਾਰੇ ਰਲ ਮਿਲ ਕੇ ਉਪਰਾਲਾ ਕਰਾਂਗੇ ਤੇ ਇਹ ਜਰੂਰ ਸਭ ਮਹਮਾ ਜੜੀ ਸਫਲ ਹੋਏ 15 ਜੋ ਜਿਹੜੀ ਇੱਕ ਮਹਿੰਮ ਗੱਡੀ ਗਈ ਅੱਜ ਕੀ ਲੱਗਦਾ ਕਿਸ ਤਰ੍ਹਾਂ ਦਾ ਕਿੰਨਾ ਜੋ ਅੱਜ ਦਾ ਸਮਾਗਮ ਕੀਤਾ ਗਿਆ ਇਸ ਸਬਸਤਾ ਦੇ ਅਧੀਨ ਪਲਾਸਟਿਕ ਦੇ ਵਰਤੋਂ ਤੋਂ ਬਿਨਾ ਜ਼ਿੰਦਗੀ ਕਿਵੇਂ ਜੀਇਆ ਜਾ ਸਕਦੀ ਹੈ ਉਹ ਤੇ ਅੱਜ ਦਾ ਸਮਾਗਮ ਕਰਾਇਆ ਗਿਆ ਤੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਕਿ ਲਾਈਫ 'ਚ ਅਸੀਂ ਪਲਾਸਟਿਕ ਨੂੰ ਕਿਵੇਂ ਕੱਢੀਏ ਤੇ ਉਸ ਦੇ ਤਹਿਤ ਹੀ ਅਸੀਂ ਇੱਕ ਜਿਹੜਾ ਫੈਲਾ ਬੱਚਿਆਂ ਨੂੰ ਇਹ ਕੱਪੜੇ ਦਾ ਬਣਾ ਕੇ ਦਿੱਤਾ ਕਿ ਰੂਟੀਨ ਦੇ ਕੰਮਾਂ ਲਈ ਉਹ ਅਸੀਂ ਯੂਜ਼ ਕਰਨਾ ਤੇ ਘਰਾਂ 'ਚ ਜਾ ਕੇ ਵੀ ਅਸੀਂ ਇਹਦੇ ਲਈ ਪ੍ਰਚਾਰ ਕਰਨਾ ਮੈਨੂੰ ਲੱਗਦਾ ਕਿ ਜਿਹੜਾ ਸਾਡੇ ਸਟਾਗ ਪਾਣੀ ਰੁਕਦਾ ਉਹਦੇ ਵਿੱਚ ਪਲਾਸਟਿਕ ਦਾ ਬਹੁਤ ਵੱਡਾ ਮਾਪਜਾ ਰੋਲ ਹੁੰਦਾ ਹੈ ਦੇਸ਼ ਚੜ ਦੀ ਬਾਤੋਂ ਬੰਦ ਹੋ ਰਹੀ ਹੈ ਤੇ ਕੱਪੜੇ ਦੇ ਬੈਗ ਤੁਹਾਨੂੰ ਸਕੂਲ ਦੇ ਵੀ ਦਿੱਤੇ ਗਏ ਨੇ ਸਾਨੂੰ ਸਾਨੂੰ ਪੋਲੀਥੀਨ ਦੇ ਲਈ ਕਾਫੀ ਐਮ ਵਿਦਵ ਵਗੈਰਾ ਨਹੀਂ ਵਰਤਣਾ ਚਾਹੀਦਾ ਕਿਉਂਕਿ ਇਹਨਾਂ ਨਾਲ ਬਿਮਾਰੀਆਂ ਫੈਲਦੀਆਂ ਨੇ ਇਹ ਨਾਲੀਆਂ ਵਗੈਰਾ 'ਚ ਫਸ ਜਾਂਦੇ ਨੇ ਤਾਂ ਗੰਦਾ ਪਾਣੀ ਹੁੰਦਾ ਆ ਤੇ ਇਹਦੇ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਹੁੰਦੀਆਂ ਨੇ ਤੇ ਸਾਨੂੰ ਇਹ थैਲੀ ਵਰਤਣੇ ਚਾਹੀਦੇ ਨੇ ਇਹਨਾਂ ਇਹਨਾਂ ਦਾ ਹੀ ਯੂਜ਼ ਕਰਨਾ ਚਾਹੀਦਾ ਤੇ ਇਹਦੇ ਨਾਲ ਨਾਲ ਤਾਂ ਪੈਸੇ ਦੀ ਬਚਤ ਹੁੰਦੀ ਹੈ ਤੇ ਨਾਲੇ ਬਿਮਾਰੀਆਂ ਨਹੀਂ ਲੱਗਦੀਆਂ ਹੈਗੀਆਂ ਹਾਂਜੀ ਹੁਣ ਘਰ ਵਿੱਚ ਇਹੀ ਯੂਜ਼ ਕਰਾਂਗੇ ਤੇ ਮੇਰੀ ਰਿਕਵੈਸਟ ਹੈ ਸਾਰਿਆਂ ਨੂੰ ਵੀ ਸਾਰੇ ਵੀ ਇਹੀ ਯੂਜ਼ ਕਰਨੀ ਥੈਂਕ ਯੂ ਜੀ ਕੀ ਕਹਣ ਤੁਹਾਨੂੰ ਬੱਚਾ ਅੱਜ ਦੂਸਰੇ ਜੁੱਤੇ ਗਏ ਸਾਨੂੰ ਪੋਲੀਥੀਨ ਨਹੀਂ ਯੂਜ਼ ਕਰਨੇ ਚਾਹੀਦੇ ਸਾਨੂੰ ਕੱਪੜਿਆਂ ਦੇ ਥੈਲੇ ਯੂਜ਼ ਕਰਨੇ ਚਾਹੀਦੇ ਨੇ ਕਿਉਂਕਿ ਉਹਦੇ ਨਾਲ ਬਿਮਾਰੀਆਂ ਬਹੁਤ ਫੈਲਦੀਆਂ ਨੇ ਤੇ ਜਿਹੜੇ ਕੱਪੜੇ ਦੇ ਥੈਲੇ ਨੇ ਹਮੇਸ਼ਾ ਘਰਾਂ ਦੇ ਵਿੱਚ ਹੋਣੇ ਜ਼ਰੂਰੀ ਨੇਗੇ ਪੋਲੀਥੀਨ ਵਰਗਿਆਂ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ ਤੇ ਆਪਾਂ ਯੂਜ਼ ਕਰਕੇ ਉਹਨਾਂ ਨੂੰ ਸਿੱਟ ਦਿੰਦੇ ਆ ਤੇ ਨਾਲੀਆਂ 'ਚ ਜਾ ਕੇ ਫਸ ਜਾਂਦੇ ਨੇ ਹਵਾ ਵਗੈਰਾ ਨਾਲ ਤੇ ਸੀ ਵੇਦ ਵੀ ਬੰਦ ਹੋਏ ਅੰਦਰ ਉਹਨਾਂ ਨਾਲ ਤੇ ਪਾਣੀ ਖੜ ਜਾਂਦਾ ਘਰਾਂ ਚ ਵੀ ਉਹ ਬਿਮਾਰੀਆਂ ਲੱਗਦੀਆਂ ਨੇ